ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਜਿਹੜੇ ਸੂਟ ਸ਼ੋਅ ਕਰ ਰਹੀ ਹਾਂ ਮੈਂ ਤੁਹਾਨੂੰ, ਇਹ ਵੀਡੀਓ ਨਹੀਂ ਬਣਾਈ, ਅਸੀਂ ਫੋਟੋ ਸ਼ੇਅਰ ਕਰ ਰਹੇ ਹਾਂ, ਕਿਉਂਕਿ ਕਈ ਮੇਰੇ ਸਿਸਟਰਸ ਦੇ ਮੈਸੇਜ ਆ ਰਹੇ ਸੀ ਵੀ ਸਾਨੂੰ ਕਲੀਅਰ ਵਰਕ ਨਹੀਂ ਦਿਖਦਾ ਹੈਗਾ ਵੀਡੀਓਜ਼ ਦੇ ਵਿੱਚ। ਸੋ ਇਸ ਲਈ ਤੁਹਾਨੂੰ ਫੋਟੋਜ਼ ਦੇ ਵਿੱਚ ਮੈਂ ਸ਼ੋਅ ਕਰ ਰਹੀ ਹਾਂ ਤੇ ਜੋ ਤੁਹਾਨੂੰ ਨੰਬਰ ਦਿੱਤਾ ਗਿਆ ਸਕਰੀਨ ਤੇ, ਤੁਸੀਂ ਇਹ ਵੀ ਨੋਟ ਕਰ ਲਿਓ। ਕਿਸੇ ਨੇ ਵੀ ਕੋਈ ਵੀ ਸੂਟ ਸਾਤੋਂ ਤਿਆਰ ਕਰਾਉਣਾ ਤਾਂ ਇਸ ਨੰਬਰ ਦੇ ਉੱਪਰ WhatsApp message ਕਰ ਸਕਦੇ ਹੋ। ਇਹ ਸਾਰੇ ਹੀ ਸਾਡੇ ਲੇਟੈਸਟ ਡਿਜ਼ਾਈਨ ਨੇ, ਸਾਰਾ ਹੀ ਵਰਕ ਸਾਡੇ ਕੋਲ ਅਵੇਲੇਬਲ ਆ। ਦੇਖ ਸਕਦੇ ਹੋ, ਸਾਰੇ ਡਿਜ਼ਾਈਨ ਬਹੁਤ ਹੀ ਪਿਆਰੇ ਬਣੇ ਹੋਏ ਨੇ ਸਾਰੇ। ਤੁਸੀਂ ਫੈਬਰਿਕ ਸਾਨੂੰ ਆਪਣਾ ਵੀ ਭੇਜ ਸਕਦੇ ਹੋ ਜਾਂ ਫਿਰ ਸਾਡੇ ਕੋਲੋਂ ਹੀ ਲੈ ਕੇ ਜਿਹੜਾ ਰੈਡੀ ਕਰਾ ਸਕਦੇ ਹੋ। ਇਹ ਹੈਂਡ ਵਰਕ ਹੋਇਆ ਹੋਇਆ ਦੇਖ ਸਕਦੇ ਹੋ। ਇਹ ਡਿਜ਼ਾਈਨ ਵੀ ਕਾਫੀ ਇਸ ਸੀਜ਼ਨ ਦਾ ਬੈਸਟ ਹੈਗਾ। ਇਹ ਬੂਟੀਆਂ ਵਾਲੇ ਡਿਜ਼ਾਈਨ ਨੇ। ਸਾਡੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ ਤੁਸੀਂ, ਪੈਚ ਵਰਕ ਹੋ ਗਿਆ, hand work, ਆਰੀ work, machine embroidery, computer machine work। ਇਹ ਹੁਣ ਜਿਵੇਂ ਕਾਟਨ ਦੇ ਸੂਟ ਨੇ, ਨਾਲ ਇਹਨਾਂ ਦੇ ਪੌਂਚੇ ਬਹੁਤ ਸੋਹਣੇ ਹਲਕੇ ਜਿਹੇ ਵਰਕ ਨਾਲ ਡਿਜ਼ਾਈਨ ਕੀਤੇ ਗਏ ਨੇ। ਇਹ ਟੈਬੀ ਲਾਈਨਿੰਗ ਦਾ ਸੂਟ ਆ। ਸੋ ਪਲੀਜ਼ ਮੈਨੂੰ ਕਿਸੇ ਵੀ ਸੇਮ ਸੂਟ ਲਈ ਪਲੀਜ਼ ਨਾ ਮੈਸੇਜ ਕਰਿਆ ਕਰੋ ਵੀ ਸੇਮ ਮਿਲ ਜੇਗਾ, ਕਿਉਂਕਿ ਜੋ ਇੱਕ ਵਾਰ ਸੂਟ ਆ ਗਿਆ, ਸੇਮ ਮਿਲਣਾ ਪੋਸੀਬਲ ਨਹੀਂ ਹੁੰਦਾ। ਅਸੀਂ ਸੇਮ ਵਰਕ ਜਿਹੜਾ ਉਸੇ ਕਲਰ ਦੇ ਉੱਪਰ ਕਰਵਾ ਸਕਦੇ ਹਾਂ ਸੂਟ 'ਤੇ, ਜਿੱਦਾਂ ਦਾ ਵੀ ਤੁਸੀਂ ਕਲਰ ਕਹੋਗੇ, ਜਿੱਦਾਂ ਦਾ ਵਰਕ ਕਹੋਗੇ। ਅਤੇ ਔਨਲਾਈਨ ਵੀ ਅਸੀਂ ਭੇਜਦੇ ਹਾਂ ਸੂਟ, ਕਿਸੇ ਨੇ ਵੀ ਔਨਲਾਈਨ ਔਡਰ ਦੇਣਾ ਤਾਂ ਉਹ ਵੀ ਦੇ ਸਕਦੇ ਹੋ। ਅਤੇ ਸਟਿਚਿੰਗ ਵੀ ਸਾਡੇ ਕੋਲ ਅਵੇਲੇਬਲ ਆ। ਹੁਣ ਤੁਸੀਂ ਫੋਟੋਜ਼ ਤੋਂ ਸਕਰੀਨਸ਼ਾਟ ਆ ਜਿਹੜਾ ਆਸਾਨੀ ਨਾਲ ਲੈ ਸਕਦੇ ਹੋ, ਜਿਨ੍ਹਾਂ ਨੂੰ ਵੀਡੀਓਜ਼ ਦੇ ਵਿੱਚ ਦਿੱਕਤ ਆ ਰਹੀ ਸੀ। ਸੋ ਮੇਰੀਆਂ ਸਿਸਟਰਸ ਦੇਖ ਕੇ ਇੱਦਾਂ ਸਕਰੀਨਸ਼ਾਟ ਕਰ ਸਕਦੀਆਂ ਨੇ। ਅਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਤੁਸੀਂ ਸਾਰਿਆਂ ਨੇ ਲਾਸਟ ਵੀਡੀਓਜ਼ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਬਹੁਤ ਤੁਹਾਡਾ thanks. ਸੋ ਅੱਗੇ ਵੀ ਇੱਦਾਂ ਹੀ ਆਪਣਾ ਪਿਆਰ ਦਿੰਦੇ ਰਹੋ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਅਤੇ ਪਿਆਰੇ ਪਿਆਰੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਸੋ ਕਿੱਥੋਂ ਕਿੱਥੋਂ ਸਾਡੀ ਵੀਡੀਓ ਜਿਹੜੀ ਦੇਖ ਰਹੀਆਂ ਨੇ ਮੇਰੀਆਂ ਸਿਸਟਰਸ, ਪਲੀਜ਼ ਕਮੈਂਟ ਵਿੱਚ ਜ਼ਰੂਰ ਦੱਸਿਓ। ਅਤੇ ਸਾਡੇ ਇਹ ਡਿਜ਼ਾਈਨ ਤੁਹਾਨੂੰ ਕਿੱਦਾਂ ਲੱਗਦੇ ਨੇ, ਉਹ ਵੀ ਤੁਸੀਂ ਜ਼ਰੂਰ ਦੱਸਿਓ। ਇਹ ਨਿੱਕੀ ਬੂਟੀ ਦਾ ਸੂਟ ਜਿਹੜਾ ਰੈਡੀ ਹੋਇਆ, ਜੋ ਕਿ ਅੱਜ ਕੱਲ੍ਹ ਬਹੁਤ ਟਰੈਂਡ ਆ ਨਿੱਕੀ ਬੂਟੀ ਦਾ। ਪਰਸਨਲੀ ਮੇਰੇ ਫੇਵਰਟ ਨੇ ਬੂਟੀ ਵਾਲੇ ਡਿਜ਼ਾਈਨ, ਮੈਨੂੰ ਜ਼ਿਆਦਾ ਵਰਕ ਨਹੀਂ ਪਸੰਦ। So thank you so much.